ਹਾਂਜੀ ਦੋਸਤੋ, ਅੱਜ ਮੇਰੇ ਪਿੰਡ ਜੋਗੇ ਵਾਲੇ ਵਿਖੇ ਆ ਬਾਈ ਨੇ ਹੇਅਰ ਸਲੂਨ ਦਾ ਕੰਮ ਕੀਤਾ ਅਤੇ ਅੱਜ ਇਹਦਾ ਮਹੂਰਤ ਸੀ ਅਤੇ ਬਾਈ ਨੇ ਆਪਣੇ ਉਸਤਾਦ ਨੂੰ ਬੁਲਾ ਕੇ ਰੀਬਨ ਕਟਵਾਇਆ ਅਤੇ ਉਸ ਵੱਲੋਂ ਵੀ ਬਾਈ ਦਾ ਸਨਮਾਨ ਕੀਤਾ ਗਿਆ, ਗਿਫਟ ਦਿੱਤੇ ਗਏ। ਅਤੇ ਸਾਰਿਆਂ ਨੂੰ ਬੇਨਤੀ ਆ, ਜੇਕਰ ਕੋਈ ਨੇੜਲੇ ਪਿੰਡ ਤੋਂ ਆਉਣਾ ਚਾਹੁੰਦਾ ਤਾਂ ਪਿੰਡ ਜੋਗੇ ਵਾਲੇ ਵਿਖੇ ਹੈਪੀ ਢੂਲੇ ਵਾਲੇ ਦੀ ਦੁਕਾਨ ਦੇ ਬਿਲਕੁਲ ਸਾਹਮਣੇ ਬਾਈ ਨੇ ਸਲੂਨ ਕੀਤਾ ਹੋਇਆ ਅਤੇ ਕੋਈ ਵੀ ਆ ਕੇ ਇੱਥੇ ਹੇਅਰ ਕਟਿੰਗ ਕਰਵਾ ਸਕਦਾ। ਅਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ ਦਾ ਸਲੂਨ ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਵਾਇਆ ਆ, ਤੁਸੀਂ ਦੇਖੋ। ਅਤੇ ਇੱਕ ਵਾਰ ਜ਼ਰੂਰ ਆ ਕੇ ਦੇਖਿਓ, ਕੰਮ ਬਾਈ ਦਾ ਬਹੁਤ ਵਧੀਆ ਅਤੇ ਸਾਰੇ ਜਣਿਆਂ ਨੇ ਵੱਧ ਤੋਂ ਵੱਧ ਸਪੋਰਟ ਕਰਨੀ ਆ। ਅਤੇ ਬਾਕੀ ਬਾਈ ਦਾ ਨੰਬਰ ਸਕਰੀਨ ਉੱਤੇ ਦਿੱਤਾ ਹੋਇਆ, ਜੇਕਰ ਕੋਈ ਨੇੜਲੇ ਪਿੰਡ ਤੋਂ ਆਉਣਾ ਚਾਹੁੰਦਾ ਤਾਂ ਉਹ ਇਸ ਨੰਬਰ 'ਤੇ ਸੰਪਰਕ ਕਰਕੇ ਬਾਈ ਨਾਲ ਆ ਸਕਦਾ। ਆਹ ਬਾਈ ਆ, ਇਹਦਾ ਨਾਮ ਰੇਸ਼ਮ ਸਿੰਘ ਆ ਅਤੇ ਆਹ ਇਹਦਾ ਸਲੂਨ ਆ। ਧੰਨਵਾਦ ਜੀ।